ਚਲੋ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜ਼ਿਲ੍ਹਾ ਟੀਮ ਫਾਜ਼ਿਲਕਾ, ਮੈਂ ਜਸਪਾਲ ਸਿੰਘ, ਬਲਾਕ ਪ੍ਰਧਾਨ ਵਾਲਾ, ਅੱਜ ਸੰਮੇਵਾਲੀ ਮੰਡੀ ਦੇ ਪੁਆਇੰਟ ਦਾ ਅੱਜ ਦੌਰਾ ਕੀਤਾ। ਇੱਥੋਂ ਦੇ ਹਾਲਾਤ ਬਹੁਤ ਹੀ ਖਰਾਬ ਹੈ, ਕਿਉਂਕਿ ਇੱਥੇ ਤਕਰੀਬਨ ਪੰਦਰਾਂ ਦਿਨਾਂ ਤੋਂ ਜਿਹੜੇ ਕਣਕ ਆਈ ਹੋਈ ਹੈ ਤੇ ਇੱਕ ਵੀ ਦਾਣਾ ਜਿਹੜਾ ਲਿਫਟਿੰਗ ਨਹੀਂ ਹੋਇਆ। ਆ ਤੁਸੀਂ ਧਿਆਨ ਮਾਰੋ, ਕੈਮਰਾਮੈਨ ਨੂੰ ਕਹਿੰਦੇ ਆ ਧਿਆਨ ਮਰਾਵੇ, ਪਿੱਛੇ ਵੱਡੇ ਵੱਡੇ ਸਟੈਗ ਜਿਹੜੇ ਲੱਗੇ ਹੋਏ ਆ ਤੇ ਫੁੱਲ ਜਿਹੜਾ ਆਪਣਾ ਇੱਥੇ ਦਾਣਿਆਂ ਦੇ ਢੇਰ ਜਿਹੜੇ ਲੱਗੇ ਪਏ ਆ, ਕਿਸਾਨ ਬੜੇ ਪਰੇਸ਼ਾਨ ਹੈ। ਤੇ ਇਹ ਜਿਹੜੀ ਐਫਸੀਆਈ ਦੀ ਖਰੀਦ ਹੈ, ਇੱਥੇ ਐਫਸੀਆਈ ਦੇ ਇਹਦੇ ਹ- ਇਹ ਜਿਹੜੇ ਇਰਾਦੇ ਆ ਉਹ ਬਿਲਕੁਲ ਗਲਤ ਹੈ, ਕਿਉਂਕਿ ਇੱਥੇ ਨਾ ਹੀ ਬਿਲਕੁਲ ਲਿਫਟਿੰਗ ਹੋ ਰਹੀ ਹੈ। ਲਿਫਟਿੰਗ ਦੂਜੀਆਂ ਸਾਰੀਆਂ ਮੰਡੀਆਂ ਦੇ ਵਿੱਚ ਵਧੀਆ ਤਰੀਕੇ ਨਾਲ ਚੱਲ ਰਹੀ, ਸਿਰਫ ਐਫ ਐਫਸੀਆਈ ਦੀ ਸਮੱਸਿਆ ਆ ਰਹੀ ਹੈ। ਇਹ ਇਸੇ ਅ, ਇੱਥੇ ਇੱਕ ਸੰਮੇ ਵਾਲੀ ਤੇ ਇੱਕ ਲੱਖੇ ਵਾਲੀ ਇਹਨਾਂ ਦਾ, ਉੱਥੇ ਵੀ ਇਹੀ ਸਮੱਸਿਆ ਹੈ। ਅਸੀਂ ਸਾਰੀਆਂ ਮੰਡੀਆਂ ਦੇ ਵਿੱਚ ਦੌਰਾ ਕੀਤਾ, ਸੰਮੇ ਵਾਲੀ ਦੇ ਵਿੱਚ ਜਿਹੜੀ ਇਹ ਸਮੱਸਿਆ ਇਹ ਸਾਨੂੰ ਸਭ ਤੋਂ ਵੱ- ਵੱਧ ਲੱਗੀ। ਅਸੀਂ ਇਹ ਐਫਸੀਆਈ ਨੂੰ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਇਹ ਜਿਹੜੀ ਇਹ ਲਿਫਟਿੰਗ ਕੀਤੀ ਜਾਵੇ, ਤਾਂ ਜੋ ਅ, ਕਿਸਾਨਾਂ ਨੂੰ ਔਰ ਮਜ਼ਦੂਰਾਂ ਨੂੰ, ਜਿਨ੍ਹਾਂ ਨੂੰ ਵੱਧ ਤੋਂ ਵੱਧ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਨਾ ਕੀਤਾ ਜਾਵੇ। ਜੇ ਜਲਦੀ ਤੋਂ ਜਲਦੀ ਇਸ ਦਾ ਕੋਈ ਹੱਲ ਨਹੀਂ ਕਰਦੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਕਿਸਾਨਾਂ ਦਾ ਰੋਹ, ਮਜ਼ਦੂਰਾਂ ਦਾ ਰੋਹ ਦੇਖਣ ਦਾ ਅ, ਜਿਹੜਾ ਇਹ ਤਿਆਰ ਰਹਿਣ ਤੇ ਅਸੀਂ ਸਭ ਵੱਡੇ ਤੋਂ ਵੱਡਾ ਕੋਈ ਐਕਸ਼ਨ ਲੈ ਸਕਦੇ ਹਾਂ। ਇਹ ਸਾਡੀ ਕਿਸਾਨ ਯੂਨੀਅਨ ਉਗਰਾਹਾਂ ਦੀ ਜਿਹੜੀ ਹੈ ਇਹ ਮੰਗ ਹੈ ਕਿ ਐਫਸੀਆਈ ਇਸ ਪਾਸੇ ਧਿਆਨ ਦੇਵੇ ਤੇ ਕਿਸਾਨਾਂ ਨੂੰ ਪਰੇਸ਼ਾਨ ਕਰਨਾ, ਮਜ਼ਦੂਰਾਂ ਨੂੰ ਪਰੇਸ਼ਾਨ ਕਰਨਾ, ਆੜ੍ਹਤੀਆਂ ਨੂੰ ਪਰੇਸ਼ਾਨ ਕਰਨਾ ਬੰਦ ਕਰੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਐਫਸੀਆਈ ਮੁਰਦਾਬਾਦ।